ਪਿਛਲੇ ਦਿਨੀ ਇੱਕ ਹੋਰ ਮਾਂ ਦਾ ਪੁੱਤ ਪਿਆਰ ਦੀ ਬਲੀ ਚੜ੍ਹਿਆ। ਇਹ ਘਟਨਾ ਪੰਜਾਬ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦੀ Rashi Rajput Pathankot ਦੀ ਰਹਿਣ ਵਾਲੀ ਏ। ਉਹ ਕੁਝ ਲੰਮੇ ਸਮੇਂ ਤੋਂ ਇੱਕ ਮੁੰਡੇ ਦੇ ਨਾਲ ਰਿਲੇਸ਼ਨ ਵਿੱਚ ਸੀ ਤੇ ਹੁਣ ਪਿੱਛੇ ਕੁ ਉਹਨੇ ਉਹਨੂੰ ਛੱਡ ਦਿੱਤਾ ਤੇ ਦੱਸਿਆ ਜਾ ਰਿਹਾ ਕਿ ਜਿੰਨੇ ਵੀ ਪੈਸੇ ਮੁੰਡਾ ਕਮਾਉਂਦਾ ਸੀ, ਉਹ ਸਾਰੇ ਇਸ ਕੁੜੀ ਨੂੰ ਹੀ ਦੇ ਦਿੰਦਾ ਸੀ ਤੇ ਖਰਚਾ ਸਾਰਾ ਉਹ ਹੀ ਚੁੱਕਦਾ ਸੀ। ਕੁੜੀ ਦੇ ਛੱਡਣ ਪਿੱਛੋਂ ਮੁੰਡੇ ਨੇ ਸੁਸਾਈਡ ਕਰਨ ਦਾ ਫੈਸਲਾ ਕੀਤਾ ਤੇ ਜਦੋਂ ਕੁੜੀ ਨੂੰ ਮੈਸੇਜ ਕਰਦਾ ਕਿ ਮੈਂ ਮਰਨ ਲੱਗਾ, ਤੇ ਕੁੜੀ ਅੱਗੋਂ ਕਹਿੰਦੀ ਹੈ ਕਿ ਤੂੰ ਜੋ ਮਰਜ਼ੀ ਕਰ, ਜੇ ਤੂੰ ਆਪਣੀ ਫੈਮਿਲੀ ਦਾ ਨਹੀਂ ਹੋਇਆ ਤੇ ਤੇ ਮੇਰਾ ਕੀ ਹੋਏਗਾ। ਮੁੰਡਾ ਆਪਣੀ ਫਾਂਸੀ ਵਾਲੀਆਂ ਫੋਟੋਆਂ ਤੇ ਵੀਡੀਓ ਵੀ ਉਹਨੂੰ ਭੇਜਦਾ ਏ, ਪਰ ਉਹਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਤੇ ਕਹਿੰਦੀ ਹੈ ਕਿ ਤੂੰ ਜੋ ਮਰਜ਼ੀ ਕਰ, ਮੇਰੇ ਵੱਲੋਂ ਮਰ ਜੀ, ਮੇਰਾ ਤੇਰੇ ਨਾਲ ਕੋਈ ਸੰਬੰਧ ਨਹੀਂ ਹੈ। ਹੋਰ ਵੀ ਇਹਨਾਂ 'ਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੋਈਆਂ ਸੀ, ਉਹ ਤੁਹਾਨੂੰ ਤੁਹਾਡੀ ਸਕਰੀਨ ਤੇ ਵੇਖ ਰਹੀਆਂ ਹੋਣਗੀਆਂ। ਬਾਕੀ ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜੋ ਐਵੇਂ ਕੁੜੀਆਂ ਲੋ- ਮੁੰਡਿਆਂ ਨਾਲ ਕਰਦੀਆਂ ਨੇ, ਇਹ ਕੀ ਸਹੀ ਹੈ, ਕਿ ਇਹਨਾਂ ਨੂੰ ਐਵੇਂ ਕਰਨਾ ਚਾਹੀਦਾ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਇਸ ਬਾਰੇ ਪਤਾ ਲੱਗ ਸਕੇ ਤੇ ਸਾਰੇ ਇਸ ਬਾਰੇ ਅਵੇਅਰ ਹੋ ਸਕਣ ਕਿ ਕਿਸੇ ਕੁੜੀ ਨੂੰ ਬਈ ਐਵੇਂ ਪੈਸੇ ਨਾ ਦਿਆ ਕਰੋ ਤੇ ਕਿਸੇ ਤੇ ਇੰਨਾ ਵੀ ਭਰੋਸਾ ਨਾ ਕਰਿਆ ਕਰੋ।